ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਦੇ YouTube channel Ambedkar Point ਦੇ ਵਿੱਚ। ਪੀ ਟ੍ਰਿਪਲ ਐਸ ਬੀ ਦੇ ਵੱਲੋਂ ਇੱਕ ਨਵਾਂ ਨੋਟੀਫਿਕੇਸ਼ਨ ਜਾਰੀ ਹੋਇਆ ਹੈ, ਠੀਕ ਹੈ ਜੀ, ਜਿਹੜਾ ਕਿ ਪੰਜ ਅੱਠ ਦੋ ਹਜ਼ਾਰ ਚੌਵੀ ਨੂੰ ਜਾਰੀ ਹੋਇਆ ਔਰ ਅੱਜ ਛੇ ਅੱਠ ਦੋ ਹਜ਼ਾਰ ਚੌਵੀ ਹੈ, ਕਿ ਇਸ਼ਤਿਹਾਰ ਨੰਬਰ ਦੋ ਆਫ ਦੋ ਹਜ਼ਾਰ ਚੌਵੀ ਰਾਹੀਂ ਡਾਇਰੈਕਟੋਰੇਟ ਸ਼ਹਿਰੀ ਹਵਾਬਾਜ਼ੀ ਪੰਜਾਬ ਵਿਖੇ ਟੈਕਨੀਸ਼ੀਅਨ ਗ੍ਰੇਡ ਇੱਕ ਦੀਆਂ ਦੋ, ਟੈਕਨੀਕਲ ਅਫਸਰ ਦੀਆਂ ਇੱਕ ਅਤੇ ਟੈਕਨੀਸ਼ੀਅਨ ਗ੍ਰੇਡ ਤਿੰਨ ਦੀਆਂ ਚਾਰ ਅਸਾਮੀਆਂ ਅਤੇ ਕਿਰਤ ਵਿਭਾਗ ਵਿੱਚ ਕਿਰਤ ਇੰਸਪੈਕਟਰ ਗ੍ਰੇਡ ਇੱਕ ਦੀਆਂ ਬਵੰਜਾ ਅਸਾਮੀਆਂ ਨੂੰ ਸਿੱਧੀ ਭਰਤੀ ਰਾਹੀਂ ਭਰਨ ਲਈ ਬੋਰਡ ਦੀ ਵੈੱਬਸਾਈਟ ਤੇ ਯੋਗ ਉਮੀਦਵਾਰਾਂ ਦੀ ਯੋਗ ਉਮੀਦਵਾਰਾਂ ਤੋਂ ਮਿਤੀ ਸੋਲਾਂ ਦੋ ਦੋ ਹਜ਼ਾਰ ਚੌਵੀ ਤੋਂ ਇੱਕ ਚਾਰ ਦੋ ਹਜ਼ਾਰ ਚੌਵੀ ਤੱਕ ਸ਼ਾਮ ਪੰਜ ਵਜੇ ਤੱਕ ਆਨਲਾਈਨ ਅਰਜ਼ੀਆਂ ਦੀ ਮੰਗ ਕੀਤੀ ਗਈ ਸੀ। ਜਿਹੜੇ ਉਮੀਦਵਾਰ ਇਹਨਾਂ ਅਸਾਮੀਆਂ ਲਈ ਅਪਲਾਈ ਕਰਨ ਅਤੇ ਫੀਸ ਭਰਨ ਤੋਂ ਵਾਂਝੇ ਰਹਿ ਗਏ, ਉਹ ਉਮੀਦਵਾਰ ਹੇਠ ਦਰਸਾਈਆਂ ਮਿਤੀਆਂ ਦੌਰਾਨ ਅਪਲਾਈ ਕਰ ਸਕਦੇ ਹਨ ਅਤੇ ਫੀਸ ਭਰ ਸਕਦੇ ਹਨ। ਅਪਲਾਈ ਕਰਨ ਦੀ ਜਿਹੜੀ ਨਵੀਂ ਮਿਤੀ ਹੈ, ਉਹ ਦੱਸੀ ਗਈ ਹੈ ਛੇ ਅੱਠ ਦੋ ਹਜ਼ਾਰ ਚੌਵੀ ਤੋਂ ਬਾਰਾਂ ਅੱਠ ਦੋ ਹਜ਼ਾਰ ਚੌਵੀ ਸ਼ਾਮ ਪੰਜ ਵਜੇ ਤੱਕ ਅਤੇ ਫੀਸ ਭਰਨ ਦੀਆਂ ਮਿਤੀਆਂ ਜਿਹੜੀਆਂ ਹੈ, ਉਹ ਅੱਠ ਅੱਠ ਦੋ ਹਜ਼ਾਰ ਚੌਵੀ ਤੋਂ ਚੌਦਾਂ ਅੱਠ ਦੋ ਹਜ਼ਾਰ ਚੌਵੀ ਤੱਕ। ਮਤਲਬ ਕਿ ਜਿਹੜੀਆਂ ਲੇਬਰ ਇੰਸਪੈਕਟਰ ਦੀਆਂ ਭਰਤੀਆਂ ਸੀਗੀ, ਉਹਨਾਂ ਦੇ ਵਿੱਚ ਵਾਧਾ ਕੀਤਾ ਗਿਆ ਹੈ। ਇਹ ਫਾਰਮ ਦੁਬਾਰਾ ਅਪਲੋਡ ਹੋ ਰਹੇ ਹਨ। ਛੇ ਦਿਨ ਤੁਹਾਨੂੰ ਦਿੱਤੇ ਗਏ ਹਨ। ਜਿਹੜੇ ਵਿਦਿਆਰਥੀਆਂ ਦਾ ਇਹ ਫਾਰਮ ਭਰਨ ਤੋਂ ਰਹਿ ਗਿਆ ਸੀ, ਉਹ ਹੁਣ ਇਸ ਫਾਰਮ ਨੂੰ ਦੁਬਾਰਾ ਤੋਂ ਅਪਲਾਈ ਕਰ ਸਕਦੇ ਹਨ। ਠੀਕ ਹੈ ਜੀ, ਅੱਜ ਤੋਂ ਇਹ ਫਾਰਮ ਅਪਲਾਈ ਹੋਣਾ ਸ਼ੁਰੂ ਹੋ ਗਿਆ ਹੈ ਔਰ ਬਾਰਾਂ ਤਰੀਕ ਤੱਕ ਇਹ ਅਪਲਾਈ ਹੋਏਗਾ। ਅੱਠ ਤਰੀਕ ਤੋਂ ਲੈ ਕੇ ਚੌਦਾਂ ਤਰੀਕ ਤੱਕ ਇਸ ਦੇ ਜਿਹੜੇ ਹੈਗੇ ਨੇ, ਉਹ ਫਾਰਮ ਭਰ ਕੇ ਫੀਸ ਭਰੀ ਜਾਏਗੀ। ਠੀਕ ਹੈ ਜੀ, ਹੋਰ ਜਾਣਕਾਰੀ ਲਈ ਜੁੜੇ ਰਹੀਓ ਤੁਹਾਡੇ ਆਪਦੇ YouTube channel Ambedkar Point ਨਾਲ। ਧੰਨਵਾਦ।